ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਇੱਕ ਛੋਟੀ ਜਿਹੀ ਕਹਾਣੀ ਆ ਕਿ ਆਪਾਂ ਜ਼ਿੰਦਗੀ ਵਿੱਚ ਸਫਲਤਾ ਕਿਵੇਂ ਪ੍ਰਾਪਤ ਕਰ ਸਕਦੇ ਹਾਂ। ਇੱਕ ਪਿੰਡ ਵਿੱਚ ਇੱਕ ਲੜਕਾ ਰਹਿੰਦਾ ਸੀ। ਉਹ ਬਹੁਤ ਹੀ ਮਿਹਨਤੀ ਸੀ। ਉਹ ਆਪਣੇ ਜੀਵਨ ਵਿੱਚ ਬਹੁਤ ਹੀ ਸਫਲ ਵਿਅਕਤੀ ਬਣਨਾ ਚਾਹੁੰਦਾ ਸੀ। ਪਰ ਜਦੋਂ ਵੀ ਉਹ ਲੜਕਾ ਕਿਸੇ ਵੀ ਕੰਮ ਨੂੰ ਕਰਨਾ ਸ਼ੁਰੂ ਕਰਦਾ ਤਾਂ ਕੰਮ ਥੋੜ੍ਹੇ ਹੀ ਦਿਨਾਂ ਵਿੱਚ ਬੰਦ ਹੋ ਜਾਂਦਾ ਸੀ। ਹਮੇਸ਼ਾ ਉਸਦੇ ਹੱਥ ਸਿਰਫ ਅਸਫਲਤਾ ਹੀ ਲੱਗਦੀ ਸੀ। ਆਪਣੇ ਕਈ ਕੰਮਾਂ ਵਿੱਚ ਅਸਫਲ ਹੋਣ ਦੇ ਕਾਰਨ ਉਹ ਕਾਫੀ ਪਰੇਸ਼ਾਨ ਰਹਿਣ ਲੱਗ ਗਿਆ ਸੀ। ਹੁਣ ਉਸਨੇ ਸੋਚਿਆ ਕਿ ਕਿਵੇਂ ਮੈਂ ਉਸ ਰਹੱਸ ਦਾ ਪਤਾ ਲਗਾਵਾਂ ਜਿਸ ਦੇ ਨਾਲ ਲੋਕਾਂ ਨੂੰ ਸਫਲਤਾ ਮਿਲਦੀ ਹੈ। ਜਦੋਂ ਕਾਫੀ ਦੇਰ ਤੱਕ ਸੋਚਣ ਤੋਂ ਬਾਅਦ ਵੀ ਉਸ ਲੜਕੇ ਨੂੰ ਸਫਲਤਾ ਪਾਉਣ ਦਾ ਕੋਈ ਰਹੱਸ ਨਾ ਮਿਲਿਆ ਤਾਂ ਉਹ ਆਪਣੇ ਪਿੰਡ ਦੇ ਇੱਕ ਸੰਤ ਮਹਾਤਮਾ ਕੋਲ ਚਲਾ ਗਿਆ। ਉਹ ਸੰਤ ਮਹਾਤਮਾ ਬਹੁਤ ਹੀ ਆਤਮ ਗਿਆਨੀ ਵਿਅਕਤੀ ਸਨ, ਹਰੇਕ ਦੀ ਸਮੱਸਿਆ ਦਾ ਹੱਲ ਕਰ ਦਿੰਦੇ ਸਨ। ਉਹ ਲੜਕਾ ਵੀ ਉਹਨਾਂ ਦੇ ਕੋਲ ਜਾ ਕੇ ਬੈਠ ਗਿਆ। ਗੁਰੂ ਜੀ ਨੇ ਉਸ ਲੜਕੇ ਤੋਂ ਉਸ ਦੀ ਸਮੱਸਿਆ ਬਾਰੇ ਪੁੱਛਿਆ ਤਾਂ ਲੜਕੇ ਨੇ ਕਿਹਾ, ਮੈਂ ਆਪਣੇ ਜੀਵਨ ਦੇ ਹਰੇਕ ਕੰਮ ਵਿੱਚ ਅਸਫਲ ਰਿਹਾ ਹਾਂ, ਇਸ ਲਈ ਮੈਂ ਤੁਹਾਡੇ ਕੋਲ ਜੀਵਨ ਵਿੱਚ ਸਫਲਤਾ ਪਾਉਣ ਦਾ ਰਹੱਸ ਜਾਣਨ ਲਈ ਆਇਆ ਹਾਂ। ਗੁਰੂ ਜੀ ਨੇ ਉਸ ਦੀ ਇਹ ਗੱਲ ਸੁਣ ਕੇ ਆਪਣੇ ਸਾਹਮਣੇ ਬੈਠੇ ਕਾਫੀ ਲੋਕਾਂ ਵੱਲ ਦੇਖਦੇ ਹੋਏ ਕਿਹਾ ਕਿ ਮੈਂ ਤੈਨੂੰ ਸਫਲਤਾ ਪਾਉਣ ਦਾ ਰਹੱਸ ਇਹਨਾਂ ਸਭ ਲੋਕਾਂ ਦੇ ਸਾਹਮਣੇ ਨਹੀਂ ਦੱਸ ਸਕਦਾ। ਮੈਂ ਸ਼ਾਮ ਨੂੰ ਇਕੱਲਾ ਨਦੀ ਦੇ ਕਿਨਾਰੇ ਸੈਰ ਕਰਨ ਲਈ ਜਾਂਦਾ ਹਾਂ, ਤੂੰ ਮੈਨੂੰ ਉੱਥੇ ਆ ਕੇ ਮਿਲੀਂ ਤਾਂ ਮੈਂ ਤੈਨੂੰ ਸਫਲਤਾ ਦਾ ਰਹੱਸ ਜ਼ਰੂਰ ਦੱਸਾਂਗਾ। ਇਹ ਸੁਣ ਕੇ ਉਹ ਲੜਕਾ ਬਹੁਤ ਖੁਸ਼ ਹੋ ਗਿਆ ਸੀ ਕਿ ਸਫਲਤਾ ਦਾ ਰਹੱਸ ਜਾਣਨ ਦੇ ਲਈ ਸ਼ਾਮ ਨੂੰ ਨਦੀ ਦੇ ਕਿਨਾਰੇ ਪਹੁੰਚ ਗਿਆ। ਜਿਵੇਂ ਹੀ ਗੁਰੂ ਜੀ ਨਦੀ ਦੇ ਕਿਨਾਰੇ ਆਏ ਤਾਂ ਉਹ ਲੜਕਾ ਭੱਜਿਆ ਭੱਜਿਆ ਉਹਨਾਂ ਦੇ ਕੋਲ ਆਇਆ ਤੇ ਕਹਿਣ ਲੱਗਾ ਕਿ ਗੁਰੂ ਜੀ, ਇਸ ਤੋਂ ਪਹਿਲਾਂ ਕਿ ਕੋਈ ਹੋਰ ਇੱਥੇ ਆਵੇ, ਤੁਸੀਂ ਜਲਦੀ ਨਾਲ ਮੈਨੂੰ ਸਫਲਤਾ ਦਾ ਉਹ ਰਹੱਸ ਦੱਸ ਦਿਓ। ਲੜਕੇ ਦੀ ਗੱਲ ਸੁਣ ਕੇ ਗੁਰੂ ਜੀ ਨੇ ਉਹਦੇ ਮੋਢੇ ਤੇ ਹੱਥ ਰੱਖਿਆ ਅਤੇ ਕਿਹਾ ਕਿ ਚੁੱਪਚਾਪ ਮੇਰੇ ਨਾਲ ਚੱਲਦਾ ਰਹਿ। ਉਹ ਲੜਕਾ ਚੁੱਪਚਾਪ ਗੁਰੂ ਜੀ ਦੇ ਨਾਲ ਚੱਲ ਪਿਆ। ਗੁਰੂ ਜੀ ਨਦੀ ਦੇ ਕਿਨਾਰੇ ਤੋਂ ਨਦੀ ਦੇ ਵਿੱਚ ਜਾਣ ਲੱਗੇ ਅਤੇ ਨਦੀ ਦੇ ਵਿੱਚ ਉੱਥੇ ਜਾ ਕੇ ਰੁਕ ਗਿਆ ਜਿੱਥੇ ਉਹਨਾਂ ਦੋਵਾਂ ਦੇ ਗਲ ਤੱਕ ਪਾਣੀ ਆ ਗਿਆ ਸੀ। ਇਸ ਤੋਂ ਪਹਿਲਾਂ ਕਿ ਲੜਕਾ ਕੁਝ ਸਮਝ ਪਾਉਂਦਾ, ਗੁਰੂ ਨੇ ਉਸਦਾ ਸਿਰ ਫੜ ਕੇ ਪਾਣੀ ਵਿੱਚ ਡੁਬੋ ਦਿੱਤਾ। ਉਹ ਲੜਕਾ ਪਾਣੀ ਤੋਂ ਬਾਹਰ ਆਉਣ ਦੇ ਲਈ ਹੱਥ ਪੈਰ ਮਾਰਨ ਲੱਗਾ ਤਾਂ ਗੁਰੂ ਜੀ ਨੇ ਉਸ ਲੜਕੇ ਦਾ ਸਿਰ ਪਾਣੀ ਚੋਂ ਬਾਹਰ ਕੱਢ ਦਿੱਤਾ। ਲੜਕੇ ਹਫਦਾ ਹੋਇਆ ਤੇਜ਼-ਤੇਜ਼ ਸਾਹ ਲੈਣ ਲੱਗਾ।
ਲੜਕੇ ਦੇ ਸ਼ਾਂਤ ਹੋਣ ਤੋਂ ਬਾਅਦ ਗੁਰੂ ਜੀ ਨੇ ਉਸ ਤੋਂ ਪੁੱਛਿਆ ਕਿ ਜਦੋਂ ਮੈਂ ਤੇਰਾ ਸਿਰ ਪਾਣੀ ਵਿੱਚ ਡੁਬੋਇਆ ਸੀ ਤਾਂ ਤੂੰ ਆਪਣਾ ਸਿਰ ਪਾਣੀ ਵਿੱਚੋਂ ਕੱਢਣ ਦੇ ਲਈ ਇੰਨਾ ਜ਼ੋਰ ਕਿਉਂ ਲਾ ਰਿਹਾ ਸੀ? ਲੜਕੇ ਨੇ ਕਿਹਾ, ਮੈਂ ਸਾਹ ਲੈਣਾ ਚਾਹੁੰਦਾ ਸੀ, ਇਸ ਲਈ ਮੈਂ ਸਾਹ ਲੈਣ ਦੇ ਲਈ ਆਪਣਾ ਸਿਰ ਬਾਹਰ ਕੱਢ ਰਿਹਾ ਸੀ। ਤਾਂ ਇਹ ਸੁਣ ਕੇ ਗੁਰੂ ਜੀ ਨੇ ਕਿਹਾ ਕਿ ਤੇ ਇਹੀ ਤਾਂ ਤੇਰੀ ਸਫਲਤਾ ਦਾ ਰਹੱਸ ਹੈ, ਕਿਉਂਕਿ ਜਦੋਂ ਤੂੰ ਆਪਣੇ ਕਿਸੇ ਵੀ ਕੰਮ ਨੂੰ ਆਪਣੇ ਸਾਹਾਂ ਦੇ ਵਾਂਗ ਆਪਣੀ ਜ਼ਰੂਰਤ ਬਣਾ ਲਵੇਂਗਾ ਤਾਂ ਉਸ ਕੰਮ ਵਿੱਚ ਤੂੰ ਜ਼ਰੂਰ ਸਫਲ ਹੋ ਜਾਵੇਂਗਾ। ਇਸ ਤੋਂ ਇਲਾਵਾ ਸਫਲਤਾ ਦਾ ਹੋਰ ਕੋਈ ਰਹੱਸ ਨਹੀਂ ਹੈ। ਤਾਂ ਦੋਸਤੋ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਛੋਟੀ ਜਿਹੀ ਕਹਾਣੀ? ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।